Sukhbir Badal ਦੇ ਕਾਫਲੇ ਦੇ ਨਾਲ ਵੱਡਾ ਹਾਦਸਾ ਵਾਪਰਿਆ ਏ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਈ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ ਅਤੇ ਏਅਰਬੈਗ ਤੱਕ ਨੇ ਜਿਹੜੇ ਉਹ ਖੁੱਲ੍ਹ ਗਏ ਨੇ, ਤਾਂ ਕਈ ਵਾਹਨ ਨੇ ਜਿਹੜੇ ਉਹਨਾਂ ਦਾ ਨੁਕਸਾਨ ਹੋਇਆ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਜਨਾਲਾ ਵੱਲ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਸੁਖਬੀਰ ਸਿੰਘ ਬਾਦਲ ਦੇ ਕਾਫਲੇ ਦਾ ਐਕਸੀਡੈਂਟ ਹੋ ਗਿਆ ਹੈ। ਐਕਸੀਡੈਂਟ ਦੀਆਂ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਕੁਝ ਮੁਲਾਜ਼ਮ ਨੇ ਜਿਹੜੇ ਉਹ ਜ਼ਖਮੀ ਨਜ਼ਰ ਆ ਰਹੇ ਨੇ। ਹਾਦਸੇ ਤੋਂ ਤੁਰੰਤ ਬਾਅਦ ਦੀ ਇਹ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ। ਸੁਖਬੀਰ ਸਿੰਘ ਬਾਦਲ ਦੇ ਕਾਫਲੇ ਦੀਆਂ ਗੱਡੀਆਂ ਦੀ ਟੱਕਰ ਹੋਈ ਹੈ। ਪੁਲਿਸ ਦੀ ਤੇਜ਼ ਰਫ਼ਤਾਰ ਬੱਸ ਦੇ ਵੱਲੋਂ ਦੋ ਗੱਡੀਆਂ ਵਿੱਚ ਟੱਕਰ ਮਾਰੀ ਜਾਂਦੀ ਹੈ। ਅੱਗੇ ਜਾ ਰਹੀਆਂ ਦੋ ਫੋਰਚੂਨਰ ਕਾਰਾਂ ਨੂੰ ਪਿੱਛੋਂ ਆ ਰਹੀ ਫੋਰਚੂਨਰ ਕਾਰਾਂ ਨੂੰ ਟੱਕਰ ਆ ਜਿਹੜੀ ਉਹ ਬੱਸ ਦੇ ਵੱਲੋਂ ਮਾਰੀ ਜਾਂਦੀ ਹੈ ਅਤੇ ਬੱਸ ਦੇ ਪਿੱਛੇ ਆ ਰਹੀ ਡੀਐਸਪੀ ਇੰਦਰਜੀਤ ਸਿੰਘ ਦੀ ਥਾਰ ਗੱਡੀ ਆ ਜਿਹੜੀ ਉਹ ਬੱਸ ਦੇ ਨਾਲ ਟਕਰਾਉਂਦੀ ਹੈ। ਕਾਰਾਂ ਦੇ ਏਅਰਬੈਗ ਖੁੱਲਣ ਕਰਕੇ ਜਾਨੀ ਨੁਕਸਾਨ ਤੋਂ ਬਚਾ ਰਹਿੰਦਾ ਏ। ਕੁਝ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਜ਼ਖਮੀ ਹੋਏ ਨੇ। ਤਾਂ ਮੌਕੇ ਦੀਆਂ ਤਸਵੀਰਾਂ ਦੇਖੋ ਕਿਸ ਪ੍ਰਕਾਰ ਇੱਥੇ ਨੁਕਸਾਨ ਹੋਇਆ ਏ। ਫੋਰਚੂਨਰ ਗੱਡੀ ਆ ਜਿਹੜੀ ਉਹ ਨੁਕਸਾਨੀ ਗਈ ਹੈ। ਦੋ ਫੋਰਚੂਨਰਾਂ ਵੱਜੀਆਂ ਨੇ ਅਤੇ ਤੀਜੀ ਬੱਸ ਦੀ ਇਨਵੋਲਵਮੈਂਟ ਇਸ ਹਾਦਸੇ ਵਿੱਚ ਹੈ। ਤਾਂ ਬੱਸ ਦੇ ਵੱਲੋਂ ਹੀ ਇਹਨਾਂ ਗੱਡੀਆਂ ਨੂੰ ਪਿੱਛੇ ਤੋਂ ਟੱਕਰ ਮਾਰੀ ਜਾਂਦੀ ਹੈ ਅਤੇ ਪਿੱਛੇ ਤੋਂ ਆ ਰਹੀ ਇੱਕ ਥਾਰ ਰੌਕਸ ਗੱਡੀ ਆ ਜਿਹੜੀ ਉਹ ਵੀ ਇਸ ਕਾਫਲੇ ਦੇ ਨਾਲ ਜਾ ਟਕਰਾਉਂਦੀ ਹੈ। ਤਾਂ ਤਸਵੀਰਾਂ ਅਜਨਾਲਾ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਸੁਖਬੀਰ ਸਿੰਘ ਬਾਦਲ ਦੇ ਕਾਫਲੇ ਦੇ ਨਾਲ ਵੱਡਾ ਹਾਦਸਾ ਵਾਪਰਿਆ ਹੈ। ਹਾਲਾਂਕਿ ਰਾਹਤ ਦੀ ਗੱਲ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਇਸ ਹਾਦਸੇ ਵਿੱਚ ਨਹੀਂ ਹੋਇਆ। ਹਾਲਾਂਕਿ ਸੁਖਬੀਰ ਬਾਦਲ ਨੇ ਜਿਹੜੇ ਉਹਨਾਂ ਦੀ ਗੱਡੀ ਇਸ ਹਾਦਸੇ ਵਾਲੀਆਂ ਗੱਡੀਆਂ ਵਿੱਚ ਸ਼ਾਮਲ ਨਹੀਂ ਸੀ। ਤਾਂ ਉਹਨਾਂ ਦੇ ਵੱਲੋਂ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕੇ ਇਲਾਕਿਆਂ ਦਾ ਦੌਰਾ ਵੀ ਕੀਤਾ ਜਾ ਰਿਹਾ ਹੈ। ਸੁਖਬੀਰ ਸਿੰਘ ਬਾਦਲ ਪੂਰੀ ਤਰ੍ਹਾਂ ਐਕਟਿਵ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ। ਉਹਨਾਂ ਦੇ ਨਾਲ ਸ਼੍ਰੋਮਣੀ akali dal ਦੇ ਲੀਡਰ ਨੇ ਜਿਹੜੇ ਉਹ ਵੀ ਮੌਜੂਦ ਹੁੰਦੇ ਨੇ ਤੇ ਪਿੰਡਾਂ ਵਿੱਚ ਜਾ ਕੇ ਹੜ੍ਹ ਪੀੜਤਾਂ ਤੱਕ ਸਿੱਧੀ ਮਦਦ ਆ ਜਿਹੜੀ ਉਹ ਪਹੁੰਚਾਈ ਜਾ ਰਹੀ ਹੈ। ਦੂਜੇ ਪਾਸੇ ਉਹਨਾਂ ਦੇ ਕਾਫਲੇ ਦੇ ਨਾਲ ਅੱਜ ਵੱਡਾ ਹਾਦਸਾ ਹੋ ਜਾਂਦਾ ਏ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਤੁਹਾਨੂੰ ਦਿਖਾਈਆਂ ਨੇ ਕਿ ਕਿਸ ਪ੍ਰਕਾਰ ਕਾਰਾਂ ਨੇ ਜਿਹੜੀਆਂ ਉਹ ਨੁਕਸਾਨੀਆਂ ਗਈਆਂ ਨੇ। ਹਾਲਾਂਕਿ ਕੁਝ ਲੋਕ ਇੱਥੇ ਡਰਾਈਵਰ ਬਾਰੇ ਗੱਲਬਾਤ ਕਰਦੇ ਜ਼ਰੂਰ ਵੀਡੀਓ ਦੇ ਵਿੱਚ ਦਿਖਾਈ ਦਿੰਦੇ ਨੇ ਕਿ ਤੇਜ਼ ਰਫ਼ਤਾਰ ਦੇ ਵਿੱਚ ਸੀ। ਹਾਲਾਂਕਿ ਜੇ ਦੇਖਿਆ ਜਾਵੇ ਤਾਂ ਲੀਡਰਾਂ ਦੇ ਕਾਫਲੇ ਨੇ ਜਿਹੜੇ ਉਹ ਅਕਸਰ ਹੀ ਤੇਜ਼ ਰਫ਼ਤਾਰ ਦੇ ਵਿੱਚ ਗੁਜ਼ਰਦੇ ਨੇ। ਇੱਕ ਤੋਂ ਬਾਅਦ ਇੱਕ ਕਈ ਗੱਡੀਆਂ ਇਸ ਕਾਫਲੇ ਵਿੱਚ ਸ਼ਾਮਿਲ ਹੁੰਦੀਆਂ ਨੇ ਅਤੇ ਅਚਾਨਕ ਕਿਸੇ ਨਾ ਕਿਸੇ ਕਾਰਨ ਕਰਕੇ ਇਹ ਹਾਦਸਾ ਹੋ ਜਾਂਦਾ ਹੈ। ਹਾਲਾਂਕਿ ਇਸ ਹਾਦਸੇ ਦੇ ਬਾਰੇ ਕਾਰਨ ਅਜੇ ਤੱਕ ਸਾਹਮਣੇ ਨਹੀਂ ਆਏ। ਇਹ ਗੱਲ ਜ਼ਰੂਰ ਸਾਹਮਣੇ ਆਈ ਹੈ ਕਿ ਬੱਸ ਦੇ ਵੱਲੋਂ ਫੋਰਚੂਨਰ ਗੱਡੀਆਂ ਨੂੰ ਟੱਕਰ ਮਾਰੀ ਗਈ ਅਤੇ ਪਿੱਛੇ ਤੋਂ ਥਾਰ ਗੱਡੀ ਆ ਜਿਹੜੀ ਉਹ ਬੱਸ ਦੇ ਵਿੱਚ ਆਣ ਕੇ ਵੱਜੀ, ਲੇਕਿਨ ਗਲਤੀ ਕਿਸ ਦੀ ਸੀ, ਕਿਸ ਕਾਰਨ ਇਹ ਹਾਦਸਾ ਹੋਇਆ, ਇਸ ਬਾਰੇ ਅਜੇ ਕੋਈ ਵੀ ਅਧਿਕਾਰਤ ਬਿਆਨ ਆ ਜਿਹੜਾ ਉਹ ਸਾਹਮਣੇ ਨਹੀਂ ਆਇਆ। ਤਾਂ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਕਾਰਾਂ ਦਾ ਭਾਰੀ ਨੁਕਸਾਨ ਆ ਜਿਹੜਾ ਉਹ ਇਸ ਹਾਦਸੇ ਵਿੱਚ ਹੋਇਆ ਹੈ। ਰਾਹਤ ਦੀ ਗੱਲ ਇਹ ਰਹੀ ਕਿ ਸੁਖਬੀਰ ਸਿੰਘ ਬਾਦਲ ਦੇ ਕਾਫਲੇ ਦਾ ਜਿਹੜਾ ਇਹ ਐਕਸੀਡੈਂਟ ਹੋਇਆ ਹੈ, ਇਸ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਆ ਜਿਹੜਾ ਉਹ ਨਹੀਂ ਹੋਇਆ। ਕੁਝ ਕੁ ਮੁਲਾਜ਼ਮਾਂ ਨੂੰ ਸੱਟਾਂ ਨੇ ਜਿਹੜੀਆਂ ਉਹ ਜ਼ਰੂਰ ਵੱਜੀਆਂ ਨੇ, ਤਾਂ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭੇਜਿਆ ਜਾ ਰਿਹਾ ਹੈ। ਤਸਵੀਰਾਂ ਨੇ ਜਿਹੜੀਆਂ ਉਹ ਤੁਸੀਂ ਦੇਖ ਲਓ ਕਿ ਕਿਉਂਕਿ ਕੁਝ ਮੁਲਾਜ਼ਮ ਨੇ ਜਿਹੜੇ ਉਹ ਉੱਥੇ ਬੈਠੇ ਦਿਖਾਈ ਦਿੰਦੇ ਨੇ, ਦੇਖਣ ਨੂੰ ਜਾਪਦਾ ਹੈ ਕਿ ਇਹਨਾਂ ਦੇ ਕਾਫੀ ਸੱਟ ਆ ਜਿਹੜੀ ਉਹ ਵੱਜੀ ਹੋਣੀ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਜ਼ਰੂਰ ਨਿਕਲ ਕੇ ਸਾਹਮਣੇ ਆਈਆਂ ਨੇ।